ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਨ ਜਾ ਰਹੇ ਹਾਂ ਇੱਕ ਐਸੇ ਇਨਸਾਨ ਨੂੰ ਜਿਹਨੇ ਕਿ ਆਪਣਾ ਸਾਰਾ ਜੀਵਨ ਇਤਿਹਾਸ ਦੇ ਲੇਖੇ ਲਾਇਆ। ਉਸਨੇ ਤਕਰੀਬਨ ਤਕਰੀਬਨ ਦੁਨੀਆ ਦਾ ਸਾਰਾ ਇਤਿਹਾਸ ਪੜ੍ਹਿਆ ਤੇ ਇਸ ਨੂੰ ਚੰਗੀ ਤਰ੍ਹਾਂ ਸਮਝ ਕੇ ਉਹਨਾਂ ਨੇ ਫਿਲੋਸਫੀਕਲ ਵੇ ਦੇ ਨਾਲ 50 ਤੋਂ ਵੱਧ ਕਿਤਾਬਾਂ ਲਿਖੀਆਂ ਨੇ। ਬਹੁਤ ਹੀ ਮਹਾਨ ਇਤਿਹਾਸਕਾਰ ਅਤੇ ਦਾਰਸ਼ਨਿਕ ਹੋਏ ਨੇ ਇਹ ਨੇ ਅਰਨੋਲਡ ਜੋਸਫ Toynbee. Toynbee ਦੀ ਹਿਸਟੋਰੀਕਲ ਅਪਰੋਚ ਦੇ ਨਾਲ ਨਾਲ ਉਹਨਾਂ ਨੇ ਸਿੱਖ ਧਰਮ ਬਾਰੇ ਆਪਣੇ ਕੀ ਵਿਚਾਰ ਪੇਸ਼ ਕੀਤੇ ਨੇ, ਇਹ ਵੀ ਜਾਣਾਂਗੇ। ਪਰ ਉਸ ਤੋਂ ਪਹਿਲਾਂ ਇਹਨਾਂ ਦੇ ਜੀਵਨ ਤੇ ਇੱਕ ਝਾਤ ਪਾ ਲੈਂਦੇ ਹਾਂ, ਕਿਉਂਕਿ ਜਿਹੜੇ ਦ੍ਰਿਸ਼ਟੀਕੋਣ ਨਾਲ ਇਹਨਾਂ ਨੇ ਇਤਿਹਾਸ ਨੂੰ ਸਮਝਿਆ, ਉਸ ਤੋਂ ਪੂਰੇ ਮਾਨਵ ਜਗਤ ਨੂੰ ਇੱਕ ਨਵੀਂ ਸੇਧ ਮਿਲੀ ਹੈ। ਸੋ ਇੰਟਰੋਡਕਸ਼ਨ ਦੇ ਅਕੋਰਡਿੰਗ ਦੇਖਦੇ ਹਾਂ, ਅਰਨੋਲਡ ਜੋਸਫ Toynbee ਦਾ ਜਿਹੜਾ ਜਨਮ ਹੈ ਉਹ 14 ਅਪ੍ਰੈਲ 1899 ਨੂੰ ਲੰਡਨ, ਇੰਗਲੈਂਡ ਵਿੱਚ ਹੋਇਆ। ਆਪ ਇੱਕ ਮਸ਼ਹੂਰ ਬ੍ਰਿਟਿਸ਼ ਹਿਸਟੋਰੀਅਨ ਐਂਡ ਫਿਲੋਸਫਰ ਸਨ, ਜਿਨ੍ਹਾਂ ਨੇ ਸੰਸਾਰ ਦੀਆਂ ਜਿਹੜੀਆਂ ਸਿਵਲਾਈਜੇਸ਼ਨ ਹੋਈਆਂ ਨੇ ਉਹਨਾਂ ਦੇ ਰਾਈਜ਼ ਐਂਡ ਫੋਲ ਦਾ ਜਿਹੜਾ ਡੂੰਘਾ ਅਧਿਐਨ ਕੀਤਾ। ਆਪ ਇੱਕ ਗਰੀਬ ਪਰ ਪੜ੍ਹੇ ਲਿਖੇ ਪਰਿਵਾਰ ਵਿੱਚ ਵੱਡੇ ਹੋਏ ਅਤੇ ਆਕਸਫੋਰਡ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ, ਜਿੱਥੇ ਉਸਨੇ ਐਂਸ਼ੀਅੰਟ ਐਂਡ ਲਿਟਰੇਚਰ ਦਾ ਜਿਹੜਾ ਗਿਆਨ ਹੈ ਉਹ ਹਾਸਲ ਕੀਤਾ। Toynbee ਦੀ ਸਭ ਤੋਂ ਵੱਡੀ ਪ੍ਰਾਪਤੀ ਸੀ ਕਿ ਉਹਨਾਂ ਨੇ 12 ਜਿਲਦਾਂ ਵਾਲੀ ਕਿਤਾਬ ਆ ਸਟੱਡੀ ਆਫ ਹਿਸਟਰੀ, ਯਾਨੀ ਇਤਿਹਾਸ ਦਾ ਅਧਿਐਨ, ਜੋ ਕਿ 1934 ਤੋਂ ਲੈ ਕੇ 1961 ਤੱਕ ਛਪਦੀ ਰਹੀ ਹੈ, ਯਾਨੀ ਕਿ ਇਹ 27-28 ਸਾਲਾਂ ਦੇ ਵਿੱਚ ਸੰਪੂਰਨ ਹੋਈ ਕਿਤਾਬ ਹੈ। ਤੇ ਇਸ ਵਿੱਚ ਉਹਨਾਂ ਨੇ 21 ਵੱਖ-ਵੱਖ ਸੱਭਿਅਤਾਵਾਂ ਦਾ ਵਿਸ਼ਲੇਸ਼ਣ ਕੀਤਾ ਤੇ ਦੱਸਿਆ ਕਿ ਇਹ ਸੱਭਿਅਤਾਵਾਂ ਕਿਵੇਂ ਜਨਮ ਲੈਂਦੀਆਂ ਨੇ, ਕਿਵੇਂ ਵੱਧਦੀਆਂ ਨੇ ਤੇ ਕਿਵੇਂ ਖਤਮ ਹੁੰਦੀਆਂ ਨੇ। ਇਹ ਇਹਨਾਂ ਦਾ ਮੇਨ ਕੰਮ ਮੰਨਿਆ ਜਾਂਦਾ ਹੈ। ਇਸ ਤੋਂ ਇਲਾਵਾ ਇਹਨਾਂ ਦੇ ਹੋਰ ਕਈ ਖੇਤਰਾਂ ਵਿੱਚ ਵੀ ਯੋਗਦਾਨ ਹੈ, ਜਿਵੇਂ ਕਿ ਇਹਨਾਂ ਨੇ ਪਹਿਲੇ ਵਿਸ਼ਵ ਜੰਗ ਦੇ ਵਿੱਚ ਸਰਕਾਰੀ ਕੰਮ ਕੀਤਾ। ਜਿਹੜੀ ਪੈਰਿਸ ਸ਼ਾਂਤੀ ਕਾਨਫਰੰਸ ਹੋਈ ਸੀ 1919 ਦੇ ਵਿੱਚ, ਉਹਨਾਂ ਵਿੱਚ ਵੀ ਇਹਨਾਂ ਨੇ ਹਿੱਸਾ ਲਿਆ ਸੀ ਤੇ ਲੰਡਨ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਪੜ੍ਹਾਇਆ ਹੋਇਆ। ਇਸ ਤੋਂ ਇਲਾਵਾ 17 ਮਾਰਚ 1947 ਨੂੰ ਅਮਰੀਕਾ ਦੀ ਜਿਹੜੀ ਪ੍ਰਸਿੱਧ ਟਾਈਮ ਮੈਗਜ਼ੀਨ ਹੈ ਉਸ ਦੇ ਮੁੱਖ ਪੰਨੇ 'ਤੇ ਇਹਨਾਂ ਨੂੰ ਛਾਪਿਆ ਗਿਆ ਸੀ। ਇਹਨਾਂ ਨੂੰ ਟਾਈਮ ਮੈਗਜ਼ੀਨ ਦੇ ਫਰੰਟ ਪੇਜ 'ਤੇ ਛਾਪਣ ਦਾ ਜਿਹੜਾ ਮੌਕਾ ਵੀ ਹੈ ਉਹ ਵੀ ਇਹਨਾਂ ਦੀ ਜਿਹੜੀ ਫੇਮਸ ਕਿਤਾਬ ਹੈ ਆ ਸਟੱਡੀ ਆਫ ਹਿਸਟਰੀ, ਜਿਹੜੀ ਕਿ ਅਜੇ ਕੰਪਲੀਟ ਨਹੀਂ ਸੀ ਹੋਈ, ਉਹਦੇ ਪਾਰਟ ਅਜੇ ਛਪ ਰਹੇ ਸਨ। ਇਸ ਕਿਤਾਬ ਦੀ ਇੰਨੀ ਜ਼ਿਆਦਾ ਪਪੂਲੈਰਿਟੀ ਕਰਕੇ ਹੀ ਇਹਨਾਂ ਨੂੰ ਟਾਈਮ ਮੈਗਜ਼ੀਨ ਦੇ ਫਰੰਟ ਪੇਜ 'ਤੇ ਛਾਪਿਆ ਗਿਆ ਸੀ। ਟਾਈਮ ਮੈਗਜ਼ੀਨ ਨੇ ਇਹ ਕਿਹਾ ਸੀ ਕਿ ਕਾਰਲ ਮਾਰਕਸ ਤੋਂ ਬਾਅਦ ਜੇ ਕੋਈ ਵੱਡਾ ਪ੍ਰਭਾਵਸ਼ਾਲੀ ਇਤਿਹਾਸਕਾਰ ਹੋਇਆ ਤਾਂ Toynbee ਹੋਏ ਨੇ। ਟਾਈਮ ਮੈਗਜ਼ੀਨ ਨੇ ਤਾਂ ਇੱਥੋਂ ਤੱਕ ਲਿਖਿਆ ਸੀ ਕਿ ਜਿਵੇਂ ਪੁਰਾਣੇ ਸਮੇਂ ਵਿੱਚ ਧਰਤੀ ਨੂੰ ਕੇਂਦਰ ਮੰਨ ਕੇ ਕਿਹਾ ਜਾਂਦਾ ਸੀ ਵੀ ਸੂਰਜ ਉਸ ਦੀ ਪਰਿਕਰਮਾ ਕਰਦਾ, ਪਰ ਬਾਅਦ ਵਿੱਚ ਜਦੋਂ ਸਾਇੰਸ ਨੇ ਜਾਂ ਦੂਰਬੀਨ ਦੀ ਖੋਜ ਹੋਈ ਤਾਂ ਪਤਾ ਲੱਗਾ ਕਿ ਨਹੀਂ, ਅਸਲ ਦੇ ਵਿੱਚ ਜਿਹੜੀ ਧਰਤੀ ਹੈ ਉਹ ਸੂਰਜ ਦੀ ਪਰਿਕਰਮਾ ਕਰਦੀ ਹੈ, ਯਾਨੀ ਇੱਕ ਨਵੀਂ ਸੋਚ ਪੈਦਾ ਕੀਤੀ ਸੀ। ਇਸੇ ਤਰ੍ਹਾਂ ਜਿਹੜੀ Toynbee ਨੇ ਇਤਿਹਾਸ ਲਿਖਿਆ, ਉਹਨੇ ਇੱਕ ਸੋਚ ਦਾ ਜਿਹੜਾ ਦਾਇਰਾ ਉਹ ਬਹੁਤ ਵਿਸ਼ਾਲ ਕਰ ਦਿੱਤਾ ਅਤੇ ਇੱਕ ਇਤਿਹਾਸ ਨੂੰ ਨਵਾਂ ਹੀ ਮੋੜ ਦੇ ਦਿੱਤਾ, ਯਾਨੀ ਇੰਨੀ ਜ਼ਿਆਦਾ ਮਹਾਨਤਾ Toynbee ਦੀ ਮੰਨੀ ਗਈ ਹੈ ਇਤਿਹਾਸ ਦੇ ਵਿੱਚ। Toynbee ਦੀ ਪਪੂਲੈਰਿਟੀ ਦਾ ਤੁਸੀਂ ਇਸ ਗੱਲ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਵਾਰੀ ਜਦ Toynbee Germany ਦੇ ਵਿੱਚ ਕੋਈ ਭਾਸ਼ਣ ਦੇਣ ਗਏ ਸਨ ਨਾਜ਼ੀ ਲਾਅ ਸੁਸਾਇਟੀ ਨੂੰ, ਤਾਂ ਉਹਨਾਂ ਦੇ ਭਾਸ਼ਣ ਤੋਂ ਇੱਕ ਦਿਨ ਪਹਿਲਾਂ ਹਿਟਲਰ ਨੇ ਖੁਦ ਉਹਨਾਂ ਨਾਲ ਮਿਲਣ ਲਈ ਅਪਰੋਚ ਕੀਤੀ ਸੀ, ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਦੇ ਨਾਲ ਕੋਈ ਇੰਟਰਵਿਊ ਕਰਨ। ਹਿਟਲਰ ਅਤੇ Toynbee ਦੀ ਮੁਲਾਕਾਤ ਇਹ ਬਰਲਿਨ ਦੇ ਵਿੱਚ ਇੱਕ ਨਿੱਜੀ ਥਾਂ 'ਤੇ ਹੋਈ।
1936 ਦੇ ਵਿੱਚ ਹਿਟਲਰ ਤੇ Toynbee ਦੀ ਜਿਹੜੀ ਇਹ ਮੁਲਾਕਾਤ ਸੀ, ਉਸ ਦੇ ਵਿੱਚ ਹਿਟਲਰ ਨੇ Toynbee ਨੂੰ ਇਹ ਕਨਵਿੰਸ ਕਰਾ ਲਿਆ ਸੀ ਕਿ ਉਸ ਦਾ ਮਕਸਦ ਜਿਹੜਾ ਸਿਰਫ ਇੱਕ ਜਰਮਨ ਦੀ ਵੱਡੀ ਕੌਮ ਬਣਾਉਣਾ ਹੈ, ਨਾ ਕਿ ਕੋਈ ਵਿਸਤਾਰਵਾਦੀ ਨੀਤੀ। ਹਜੇ ਉਸ ਸਮੇਂ ਜਿਹੜੇ ਹਿਟਲਰ ਦੇ ਜਿਹੜੇ ਮੇਨ ਮਨਸੂਬੇ ਸਨ, ਉਹ ਕਲੀਅਰ ਨਹੀਂ ਸਨ ਹੋਏ, ਪਰ ਜਿਹੜਾ Toynbee ਸੀ, ਉਹ ਉਸ ਨੂੰ ਲੱਗਿਆ ਸੀ ਕਿ ਹਿਟਲਰ ਆਪਣੀ ਗੱਲ ਵਿੱਚ ਸੱਚਾ ਹੈ। ਉਸਨੇ ਹਿਟਲਰ ਦੇ ਇਸ ਸੁਨੇਹੇ ਨੂੰ ਸਮਰਥਨ ਦਿੱਤਾ ਸੀ। ਸੋ ਕਿਤੇ ਨਾ ਕਿਤੇ Toynbee ਕਨਵਿੰਸ ਹੋ ਗਿਆ ਸੀ, ਹਿਟਲਰ ਦੀਆਂ ਗੱਲਾਂ ਦੇ ਵਿੱਚ ਆ ਗਿਆ ਸੀ ਉਸ ਸਮੇਂ। ਅਗਲੇ ਦਿਨ ਹੀ ਜਿਹੜਾ ਸੀ Toynbee ਨੇ ਉੱਥੇ ਭਾਸ਼ਣ ਦਿੱਤਾ ਤੇ ਨਾਜ਼ੀਆਂ ਨੇ ਜਿਹੜੇ ਉਸ ਦਾ ਭਾਸ਼ਣ ਸੀ, ਉਸ ਨੂੰ ਅੰਗਰੇਜ਼ੀ ਤੋਂ ਜਰਮਨੀ ਭਾਸ਼ਾ ਦੇ ਵਿੱਚ ਟਰਾਂਸਲੇਟ ਕਰਕੇ ਵੰਡਿਆ ਸੀ। ਪਰ ਜਦੋਂ Toynbee ਵਾਪਸ ਬ੍ਰਿਟੇਨ ਪਰਤਿਆ ਤਾਂ ਉਸ ਨੂੰ ਇਸ ਲਈ ਨਾਪਸੰਦ ਵੀ ਕੀਤਾ ਗਿਆ ਕਿ ਉਸਨੇ ਹਿਟਲਰ ਦੀਆਂ ਨੀਤੀਆਂ ਨੂੰ ਨਰਮੀ ਵਿੱਚ ਲਿਆ ਹੈ। ਪਰ ਇਹ ਉਸ ਸਮੇਂ ਦੀ ਗੱਲ ਹੈ ਜਦੋਂ ਹਜੇ ਹਿਟਲਰ ਦੀਆਂ ਨੀਤੀਆਂ ਜਿਹੜੀਆਂ ਨੇ ਪੂਰੀ ਤਰ੍ਹਾਂ ਸਾਹਮਣੇ ਨਹੀਂ ਆਈਆਂ ਸਨ। Toynbee ਦੀ ਜੇਕਰ ਹਿਸਟੋਰੀਕਲ ਅਪਰੋਚ ਨੂੰ ਦੇਖੀਏ ਤਾਂ ਉਸਨੇ ਮੇਨਲੀ ਜਿਹੜੀ 21 ਸੱਭਿਅਤਾਵਾਂ ਤੇ ਆਪਣੀ ਸਰਚ ਕੀਤੀ ਹੈ, ਉਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਵੇਂ ਸੱਭਿਅਤਾ ਦਾ ਜਨਮ ਹੁੰਦਾ ਹੈ, ਉਸ ਦਾ ਵਿਕਾਸ ਹੁੰਦਾ ਹੈ ਤੇ ਕਿਵੇਂ ਉਸ ਦਾ ਅੰਤ ਹੁੰਦਾ ਹੈ। ਹੁਣ ਮੇਨਲੀ ਉਹਨਾਂ ਨੇ ਜਿਹੜੀ ਸੱਭਿਅਤਾਵਾਂ ਤੇ ਸਰਚ ਕੀਤੀ ਹੈ, ਉਹਦੇ ਵਿੱਚ ਇੰਡੀਅਨ, ਚਾਈਨੀਜ਼, ਯੂਨਾਨੀ, ਮਿਸ਼ਰੀ, ਰੋਮਨ ਤੇ ਇਸਲਾਮੀ ਸੱਭਿਅਤਾ ਨੇ। ਇਹ ਮੇਨ ਨੇ, ਵੈਸੇ 21 ਨੇ। Toynbee ਦਾ ਕਹਿਣਾ ਸੀ ਕਿ ਇਤਿਹਾਸ ਨੂੰ ਰੂਪ ਦੇਣ ਵਾਲੀਆਂ ਸੱਭਿਅਤਾਵਾਂ ਨੇ। Toynbee ਰਾਜੇ ਮਹਾਰਾਜਿਆਂ ਨੂੰ ਇੰਨੀ ਅਹਿਮੀਅਤ ਨਹੀਂ ਦਿੰਦਾ, ਨਾ ਹੀ ਕੋਈ ਦੇਸ਼ ਨੂੰ ਦਿੰਦਾ। ਉਹ ਸਭ ਤੋਂ ਜ਼ਿਆਦਾ ਅਹਿਮੀਅਤ ਜਿਹੜੀ ਦਿੰਦਾ, ਉਹ ਇੱਕ ਸਿਵਲਾਈਜੇਸ਼ਨ ਯਾਨੀ ਸੱਭਿਅਤਾ ਨੂੰ ਦਿੰਦਾ। Toynbee ਦੀ ਇਤਿਹਾਸਕ ਲਿਖਤ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਕੰਸੈਪਟ ਮਿਲਦਾ, ਉਹ ਚੁਣੌਤੀ ਅਤੇ ਜਵਾਬ ਦਾ, ਯਾਨੀ ਚੈਲੰਜ ਐਂਡ ਰਿਸਪੌਂਸ ਦਾ। ਇਸ ਦੇ ਲਈ ਇਹ ਬਹੁਤ ਫੇਮਸ ਹੈ, ਚੈਲੰਜ ਐਂਡ ਰਿਸਪੌਂਸ ਦੇ ਲਈ। ਇਸ ਦੇ ਵਿੱਚ Toynbee ਦਾ ਕਹਿਣਾ ਸੀ ਕਿ ਸੱਭਿਅਤਾਵਾਂ ਉਦੋਂ ਤਰੱਕੀ ਕਰਦੀਆਂ ਹਨ ਜਦੋਂ ਉਹ ਆਪਣੇ ਸਾਹਮਣੇ ਆਈਆਂ ਚੁਣੌਤੀਆਂ, ਜਿਵੇਂ ਕੋਈ ਜੰਗ, ਕੁਦਰਤੀ ਆਫਤਾਂ, ਸਮਾਜਿਕ ਸਮੱਸਿਆਵਾਂ ਦਾ ਸਹੀ ਜਵਾਬ ਦੇ ਪਾਉਂਦੀਆਂ ਨੇ। ਮਤਲਬ ਉਹੀ ਸੱਭਿਅਤਾ ਜ਼ਿਆਦਾ ਲੰਬੇ ਸਮੇਂ ਲਈ ਸਰਵਾਈਵ ਕਰ ਪਾਉਂਦੀ ਹੈ ਜਿਸ ਕੋਲ ਆਪਣੇ ਅੰਦਰ ਆਈਆਂ ਕਮਜ਼ੋਰੀਆਂ ਨੂੰ ਦੂਰ ਕਰਨ ਦੀ ਸਮਰੱਥਾ ਹੈ, ਨਹੀਂ ਤਾਂ ਉਸ ਦਾ ਡਿਕਲਾਈਨ ਹੋਣਾ ਜਾਂ ਅੰਤ ਹੋਣਾ ਨਿਸ਼ਚਿਤ ਹੈ। Toynbee ਸੱਭਿਅਤਾਵਾਂ ਦੇ ਜਨਮ ਪਿੱਛੇ ਧਰਮ ਨੂੰ ਮੰਨਦਾ ਹੈ। ਉਸ ਦਾ ਮੰਨਣਾ ਸੀ ਕਿ ਧਾਰਮਿਕ ਵਿਚਾਰ ਅਤੇ ਨੈਤਿਕਤਾ ਹੀ ਸੱਭਿਅਤਾਵਾਂ ਨੂੰ ਜਨਮ ਦਿੰਦੇ ਹਨ ਅਤੇ ਉਹਨਾਂ ਨੂੰ ਚਲਾਉਂਦੇ ਹਨ। Toynbee ਲਈ ਧਰਮ ਜਿਹੜਾ ਹੈ, ਉਹ ਵਿਸ਼ਵ ਇਤਿਹਾਸ ਦਾ ਦਿਲ ਹੈ। ਜਿਵੇਂ ਦਿਲ ਸਰੀਰ ਦੇ ਵੱਖ-ਵੱਖ ਨਾੜਾਂ ਤੱਕ ਖੂਨ ਨੂੰ ਪੰਪ ਕਰਦਾ ਹੈ, ਇਸੇ ਤਰ੍ਹਾਂ ਇਤਿਹਾਸ ਦੇ ਲਈ ਜਿਹੜਾ ਹੈਗਾ ਧਰਮ ਹੈ, ਉਹ ਬਹੁਤ ਇੰਪੋਰਟੈਂਸ ਰੱਖਦਾ ਹੈ। ਸੱਭਿਅਤਾਵਾਂ ਦਾ ਚੱਕਰ ਯਾਨੀ ਸਾਈਕਲ ਆਫ ਸਿਵਲਾਈਜੇਸ਼ਨ, ਇਸ ਦੇ ਅਕੋਰਡਿੰਗ Toynbee ਦਾ ਮੰਨਣਾ ਸੀ ਕਿ ਸੱਭਿਅਤਾਵਾਂ ਜਨਮ ਲੈਂਦੀਆਂ ਹਨ, ਜਵਾਨੀ ਤੱਕ ਪਹੁੰਚਦੀਆਂ ਹਨ ਅਤੇ ਫਿਰ ਬੁਢਾਪੇ ਵਿੱਚ ਢਹਿ ਜਾਂਦੀਆਂ ਹਨ। ਆਖਰ ਦੇ ਵਿੱਚ ਉਹ ਮਨੁੱਖ ਨੂੰ ਕੇਂਦਰ ਬਿੰਦੂ ਦੇ ਰੂਪ ਦੇ ਵਿੱਚ ਮੰਨਦਾ ਹੈ। ਉਹ ਕਹਿੰਦਾ ਹੈ ਕਿ Toynbee ਦਾ ਵਿਚਾਰ ਸੀ ਕਿ ਜਿਹੜਾ ਵਿਸ਼ਵ ਇਤਿਹਾਸ ਹੈ, ਉਸ ਦਾ ਜਿਹੜਾ ਅੰਤਿਮ ਟੀਚਾ ਹੋਣਾ ਚਾਹੀਦਾ, ਉਹ ਇਹ ਹੋਣਾ ਚਾਹੀਦਾ ਕਿ ਮਨੁੱਖਤਾ ਨੂੰ ਇੱਕ ਸਾਂਝੀ ਸੱਭਿਅਤਾ ਵੱਲ ਲੈ ਕੇ ਜਾਣਾ। ਉਹ ਚਾਹੁੰਦਾ ਸੀ ਕਿ ਧਰਮ ਅਤੇ ਸੱਭਿਆਚਾਰ ਆਪਸ ਵਿੱਚ ਮਿਲ ਕੇ ਸੰਸਾਰ ਨੂੰ ਬਿਹਤਰ ਬਣਾਉਣ। Toynbee ਦੇ ਵਿਚਾਰਾਂ ਨੇ ਨਾ ਵਿਸ਼ਵ ਇਤਿਹਾਸ ਨੂੰ ਸਮਝਣ ਦਾ ਇੱਕ ਨਵਾਂ ਨਜ਼ਰੀਆ ਦਿੱਤਾ ਹੈ। ਉਹ ਸਾਨੂੰ ਸਿਖਾਉਂਦਾ ਹੈ ਕਿ ਇਤਿਹਾਸ ਸਿਰਫ ਭੂਤਕਾਲ ਨਹੀਂ ਹੈਗਾ, ਸਗੋਂ ਇਹ ਸਾਡੇ ਭਵਿੱਖ ਦਾ ਆਧਾਰ ਹੈ। ਉਸ ਦਾ ਮੰਨਣਾ ਸੀ ਕਿ ਜੇ ਕਿਧਰੇ ਆਪਾਂ ਹੁਣ ਵਾਲੀਆਂ ਚੁਣੌਤੀਆਂ ਨੂੰ ਸਹੀ ਢੰਗ ਨਾਲ ਹੱਲ ਕਰ ਲਈਏ ਨਾ, ਤਾਂ ਆਪਾਂ ਜਿਹੜੀ ਆਪਣੀ ਸੱਭਿਅਤਾ ਇਸ ਨੂੰ ਬੜੇ ਲੰਬੇ ਸਮੇਂ ਲਈ ਬੜੇ ਸਹੀ ਢੰਗ ਨਾਲ ਚਲਾ ਸਕਦੇ ਹਾਂ। ਇਹਨਾਂ ਸਾਰੀਆਂ ਗੱਲਾਂ ਦੇ ਆਧਾਰ 'ਤੇ ਨਾ ਉਹਨੇ ਇੱਕ ਬਹੁਤ ਹੀ ਫੇਮਸ ਕੋਟ ਉਹਦਾ ਮਸ਼ਹੂਰ ਹੈ, that is ਕਿ "Civilization die from suicide, not by murder."
ਯਾਨੀ ਕਿ ਉਸਨੇ ਕੁੱਜੇ 'ਚ ਸਮੁੰਦਰ ਬੰਦ ਕਰਨ ਦੀ ਗੱਲ ਕੀਤੀ ਹੈ। ਉਸਨੇ ਫਿਲੋਸਫੀਕਲੀ ਵੇ ਨਾਲ ਸਮਝਾਉਣ ਦੀ ਗੱਲ ਕੀਤੀ ਹੈ ਕਿ ਸੱਭਿਅਤਾਵਾਂ ਖੁਦਕੁਸ਼ੀ ਨਾਲ ਮਰਦੀਆਂ ਹਨ, ਕਤਲ ਨਾਲ ਨਹੀਂ। ਉਸਦਾ ਕਹਿਣਾ ਸੀ ਕਿ ਕੋਈ ਵੀ ਸੱਭਿਅਤਾ ਹੈ, ਯਾਨੀ ਕੋਈ ਸਮਾਜ ਜਾਂ ਸੰਸਕ੍ਰਿਤੀ ਹੈ, ਉਸਦੀ ਜਿਹੜੀ ਹੋਂਦ ਹੈ ਉਹ ਬਾਹਰੀ ਦੁਸ਼ਮਣਾਂ ਜਾਂ ਹਮਲਿਆਂ ਕਰਕੇ ਨਹੀਂ ਹੁੰਦੀ, ਸਗੋਂ ਉਸਦੇ ਅੰਦਰੂਨੀ ਮਸਲਿਆਂ ਅਤੇ ਫੈਸਲਿਆਂ ਕਰਕੇ ਹੀ ਹੁੰਦੀ ਹੈ। ਇਸ ਨੂੰ ਸਮਝਣ ਲਈ ਇੱਕ ਮਿਸਾਲ ਵਜੋਂ ਕਹਿ ਸਕਦੇ ਹਾਂ ਕਿ ਜਿਵੇਂ ਕੋਈ ਇਨਸਾਨ ਹੈ, ਉਹਦੀ ਸਿਹਤ ਹੈ, ਜੋ ਖਾਣ ਪੀਣ ਵੱਲ ਧਿਆਨ ਨਾ ਰੱਖੇ, ਨਸ਼ੇ ਕਰੇ ਜਾਂ ਆਪਣੀ ਦੇਖਭਾਲ ਨਾ ਕਰੇ, ਤਾਂ ਉਹ ਆਪਣੇ ਆਪ ਨੂੰ ਬਿਮਾਰ ਕਰ ਲਏਗਾ ਅਤੇ ਮਰ ਸਕਦਾ ਹੈ। ਇਸ ਨੂੰ ਖੁਦਕੁਸ਼ੀ ਵਾਂਗ ਹੀ ਕਿਹਾ ਜਾਵੇਗਾ, ਨਾ ਕਿ ਕਿਸੇ ਦੂਜੇ 'ਤੇ ਆਰੋਪ ਲਾਇਆ ਜਾਏ ਕਿ ਉਸਨੇ ਉਸਨੂੰ ਮਾਰਿਆ ਹੈ। ਯਾਨੀ ਆਪਾਂ ਆਪਣੀਆਂ ਜਿਹੜੀਆਂ ਅੰਦਰੂਨੀ ਕਮਜ਼ੋਰੀਆਂ ਨੇ ਉਹਨਾਂ ਨੂੰ ਦੂਰ ਕਰਨਾ ਹੈ। ਕੋਈ ਵੀ ਜਿਹੜਾ ਸਮਾਜ ਹੈ, ਕੋਈ ਸੱਭਿਅਤਾ ਹੈ, ਉਸ ਦੇ ਪਿੱਛੇ ਗਲਤ ਲੀਡਰਸ਼ਿਪ, ਸਮਾਜਿਕ ਨਾਇਨਸਾਫੀ, ਆਰਥਿਕ ਬੇਚੈਨੀ ਜਾਂ ਨਵੀਆਂ ਚੁਣੌਤੀਆਂ ਨਾਲ ਲੜਨ ਦੀ ਅਸਮਰੱਥਾ ਕਰਕੇ ਉਹ ਖਤਮ ਹੋ ਜਾਂਦੀਆਂ ਨੇ। ਯਾਨੀ ਬਾਹਰੀ ਕੋਈ ਹਮਲਾ ਨਹੀਂ ਹੁੰਦਾ। ਇਹ ਨਹੀਂ ਕਹਿ ਸਕਦੇ ਕਿ ਫਲਾਣੇ ਨੇ ਜਾਂ ਫਲਾਣੇ ਧਰਮ ਕਰਕੇ ਕਿਸੇ ਧਰਮ 'ਤੇ ਸੰਕਟ ਹੈ, ਨਹੀਂ, ਫਲਾਣੀ ਸੱਭਿਅਤਾ ਕਰਕੇ ਦੂਜੀ ਸੱਭਿਅਤਾ 'ਤੇ ਸੰਕਟ ਹੈ, ਨਹੀਂ। ਉਹਦੀਆਂ ਖੁਦ ਦੀਆਂ ਕਮਜ਼ੋਰੀਆਂ ਨੂੰ ਐਕਸੈਪਟ ਕਰਨਾ ਪਏਗਾ ਕਿ ਸਾਡੇ ਵਿੱਚ ਕਮਜ਼ੋਰੀਆਂ ਨੇ। ਜੇ ਆਪਾਂ ਆਪਣੀਆਂ ਕਮਜ਼ੋਰੀਆਂ ਨੂੰ ਦੂਰ ਕਰ ਲਈਏ, ਉਹਨਾਂ ਨੂੰ ਇੱਕ ਚੁਣੌਤੀ ਦੇ ਰੂਪ ਵਿੱਚ ਲਈਏ, ਤਾਂ ਉਸ ਸੱਭਿਅਤਾ ਨੂੰ, ਉਸ ਸਮਾਜ ਨੂੰ ਕੋਈ ਖਤਮ ਨਹੀਂ ਕਰ ਸਕਦਾ। Toynbee ਦਾ ਕਹਿਣਾ ਸੀ ਕਿ ਬਾਹਰੀ ਹਮਲੇ ਤਾਂ ਸਿਰਫ ਉਸ ਸਮੇਂ ਕਾਮਯਾਬ ਹੁੰਦੇ ਹਨ ਜਦੋਂ ਸੱਭਿਅਤਾ ਪਹਿਲਾਂ ਤੋਂ ਹੀ ਅੰਦਰੋਂ ਕਮਜ਼ੋਰ ਹੋ ਚੁੱਕੀ ਹੁੰਦੀ ਹੈ। ਜਿਵੇਂ ਕਿ ਇੱਕ ਰੁੱਖ, ਜੇ ਉਸ ਦੀਆਂ ਜੜ੍ਹਾਂ ਸੜ ਗਈਆਂ ਹੋਣ ਤਾਂ ਇੱਕ ਛੋਟਾ ਜਿਹਾ ਝੱਖੜ ਵੀ ਉਸ ਨੂੰ ਡੇਗ ਸਕਦਾ ਹੈ, ਪਰ ਜੇ ਜੜ੍ਹਾਂ ਬਹੁਤ ਮਜ਼ਬੂਤ ਨੇ ਤਾਂ ਜਿੰਨੇ ਮਰਜ਼ੀ ਤੂਫਾਨ ਆਈ ਜਾਣ, ਉਸ ਦਾ ਕੁਝ ਨਹੀਂ ਵਿਗੜ ਸਕਦਾ। ਇਸ ਲਈ ਉਹ ਕਹਿੰਦਾ ਕਿ ਸੱਭਿਅਤਾ ਦੀ ਮੌਤ ਦਾ ਜ਼ਿੰਮੇਵਾਰ ਉਸ ਦਾ ਆਪਣਾ ਢਾਂਚਾ ਅਤੇ ਗਲਤੀਆਂ ਹੁੰਦੀਆਂ ਹਨ, ਨਾ ਕਿ ਬਾਹਰੀ ਸ਼ਕਤੀਆਂ। ਇਹ ਵਿਚਾਰ ਸਾਨੂੰ ਸਿਖਾਉਂਦਾ ਕਿ ਆਪਣੇ ਸਮਾਜ ਨੂੰ ਮਜ਼ਬੂਤ ਰੱਖਣ ਲਈ ਸਾਨੂੰ ਅੰਦਰੂਨੀ ਮਸਲਿਆਂ ਨੂੰ ਸੁਲਝਾਉਣਾ 'ਤੇ ਧਿਆਨ ਦੇਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਆਪਣੇ ਹੱਥੀਂ ਆਪਣਾ ਨਾਸ਼ ਕਰ ਲਵਾਂਗੇ। ਮਤਲਬ ਕਿ ਸਾਨੂੰ ਕਿਸੇ 'ਤੇ ਦੋਸ਼ ਨਹੀਂ ਦੇਣਾ ਚਾਹੀਦਾ ਕਿ ਮੈਨੂੰ ਉਸ ਤੋਂ ਖਤਰਾ ਹੈ ਜਾਂ ਕਿਸੇ ਸਮਾਜ ਨੂੰ ਉਸ ਤੋਂ ਖਤਰਾ ਹੈ। ਸਾਨੂੰ ਖੁਦ ਤੋਂ, ਆਪਣੀਆਂ ਕਮਜ਼ੋਰੀਆਂ ਤੋਂ ਖਤਰਾ ਹੈ। ਜਿੰਨਾ ਚਿਰ ਆਪਾਂ ਆਪਣੇ ਅੰਦਰਲੀਆਂ ਕਮਜ਼ੋਰੀਆਂ ਨੂੰ ਦੂਰ ਨਹੀਂ ਕਰਾਂਗੇ, ਤਦ ਤੱਕ ਆਪਾਂ ਸਰਵਾਈਵ ਨਹੀਂ ਕਰ ਪਾਵਾਂਗੇ। ਹੁਣ ਇਹ ਗੱਲ ਇੱਕ ਛੋਟੀ ਇਕਾਈ ਤੋਂ ਲੈ ਕੇ ਵੱਡੀ ਤੋਂ ਵੱਡੀ ਇਕਾਈ 'ਤੇ ਤੁਸੀਂ ਫਿੱਟ ਕਰ ਸਕਦੇ ਹੋ। Toynbee ਦੇ ਹੁਣ ਸਿੱਖੀ ਧਰਮ ਬਾਰੇ ਕੀ ਵਿਚਾਰ ਨੇ, ਉਹ ਦੇਖ ਲੈਂਦੇ ਹਾਂ। Arnold Toynbee, ਜਿਸ ਨੇ ਸੱਭਿਅਤਾਵਾਂ ਦਾ ਡੂੰਘਾ ਅਧਿਐਨ ਕੀਤਾ, ਨੇ ਸਿੱਖੀ ਵਿੱਚ ਕੁਝ ਖਾਸ ਦੇਖਿਆ। ਉਸਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਸਿੱਖ ਧਰਮ ਦੁਨੀਆ ਨੂੰ ਬਰਾਬਰੀ, ਸੇਵਾ ਅਤੇ ਰੱਬ ਦੀ ਭਗਤੀ ਦਾ ਰਾਹ ਦਿਖਾਉਂਦੇ ਹਨ। ਸਿੱਖ ਧਰਮ ਅਤੇ ਇਸ ਦੇ ਪਵਿੱਤਰ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲ ਦੁਨੀਆ ਨਾਲ ਸਾਂਝਾ ਕਰਨ ਲਈ ਕੁਝ ਖਾਸ ਅਤੇ ਕੀਮਤੀ ਹੈ। ਮੈਂ ਇਹ ਗੱਲ ਪੂਰੇ ਦਿਲ ਨਾਲ ਮੰਨਦਾ ਹਾਂ ਕਿ ਸਿੱਖ ਗੁਰੂਆਂ ਦੀ ਸਿੱਖਿਆ ਸਿਰਫ ਇੱਕ ਕੌਮ ਲਈ ਨਹੀਂ ਹੈ, ਸਗੋਂ ਸਾਰੀ ਮਨੁੱਖਤਾ ਲਈ ਇੱਕ ਮਾਰਗਦਰਸ਼ਕ ਹੈ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ guru gobind singh ji ਤੱਕ ਇਹਨਾਂ ਮਹਾਨ ਹਸਤੀਆਂ ਨੇ ਸਾਨੂੰ ਸਿਖਾਇਆ ਕਿ ਰੱਬ ਨਾਲ ਜੁੜਨ ਲਈ ਖਾਲੀ ਰਸਮਾਂ ਦੀ ਲੋੜ ਨਹੀਂ, ਸਗੋਂ ਇਮਾਨਦਾਰੀ ਨਾਲ ਜਿਉਣਾ, ਮਿਹਨਤ ਕਰਨਾ ਅਤੇ ਆਪਣਾ ਕਮਾਇਆ ਸਾਂਝਾ ਕਰਨਾ ਹੀ ਸੱਚੀ ਭਗਤੀ ਹੈ। Guru gobind singh ji, ਉਹਨਾਂ ਨੂੰ ਮੈਂ ਸਭ ਤੋਂ ਉੱਚੇ ਦਰਜੇ ਦੀ ਵਿਦਵਤਾ ਮੰਨਦਾ ਹਾਂ, ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਇੱਕ ਅਜਿਹਾ ਰਾਹ ਦਿੱਤਾ ਜੋ ਰੂਹਾਨੀ ਜੋਸ਼ ਅਤੇ ਸਮਾਜਿਕ ਨਿਆਂ ਦਾ ਸੁਮੇਲ ਹੈ।
ਉਹਨਾਂ ਦੀ ਸਿੱਖਿਆ ਸਾਨੂੰ ਦੱਸਦੀ ਹੈ ਕਿ ਸੰਸਾਰ ਵਿੱਚ ਰਹਿੰਦਿਆਂ ਵੀ ਅਸੀਂ ਮਾਇਆ ਦੇ ਬੰਧਨਾਂ ਤੋਂ ਉੱਪਰ ਉੱਠ ਸਕਦੇ ਹਾਂ। ਘਰ ਛੱਡਣ ਦੀ ਲੋੜ ਨਹੀਂ, ਸਗੋਂ ਆਪਣੇ ਕੰਮ ਅਤੇ ਸੇਵਾ ਰਾਹੀਂ ਰੱਬ ਨੂੰ ਪਾਇਆ ਜਾ ਸਕਦਾ ਹੈ। Toynbee ਨੂੰ guru gobind singh ji ਦੁਆਰਾ ਖਾਲਸਾ ਪੰਥ ਦੀ ਸਥਾਪਨਾ ਨੇ ਦਿਲੋਂ ਛੂਹ ਲਿਆ। ਉਹ ਕਹਿੰਦਾ ਸੀ, ਸਿੱਖ ਗੁਰੂਆਂ ਵਰਗਾ ਕੋਈ ਨਹੀਂ, ਕਿਉਂਕਿ ਉਹਨਾਂ ਨੇ ਰੂਹਾਨੀਅਤ ਅਤੇ ਜ਼ਮੀਨੀ ਜੰਗ ਨੂੰ ਇਕੱਠਾ ਕਰਕੇ ਇੱਕ ਨਵਾਂ ਰਾਹ ਬਣਾਇਆ। Arnold Toynbee ਨੇ ਸਿੱਖ ਧਰਮ ਬਾਰੇ ਕੋਈ ਵੱਖਰੀ ਕਿਤਾਬ ਨਹੀਂ ਲਿਖੀ ਅਤੇ ਨਾ ਹੀ ਉਸਨੇ ਪੰਜਾਬੀ ਵਿੱਚ ਕੁਝ ਲਿਖਿਆ। ਉਸ ਦੇ ਸਿੱਖ ਧਰਮ ਬਾਰੇ ਵਿਚਾਰ ਮੁੱਖ ਤੌਰ 'ਤੇ ਉਸ ਦੀਆਂ ਅੰਗਰੇਜ਼ੀ ਰਚਨਾਵਾਂ ਤੇ ਦੂਜਿਆਂ ਦੇ ਕੰਮਾਂ ਵਿੱਚ ਮਿਲਦੇ ਹਨ। ਉਸ ਨੇ ਯੂਨੈਸਕੋ ਦੁਆਰਾ 1960 ਵਿੱਚ ਪ੍ਰਕਾਸ਼ਿਤ ਕੀਤੀ The Sacred Writing of the Sikhs ਦੇ ਮੁੱਖ ਬੰਦ ਦੇ ਵਿੱਚ ਇਹ ਕੁਝ ਗੱਲਾਂ ਲਿਖੀਆਂ ਹਨ। ਇਹ ਕਿਤਾਬ ਗੁਰੂ ਗ੍ਰੰਥ ਸਾਹਿਬ ਜੀ ਦੇ ਕੁਝ ਹਿੱਸਿਆਂ ਦਾ ਅੰਗਰੇਜ਼ੀ ਅਨੁਵਾਦ ਸੀ ਅਤੇ Toynbee ਨੇ ਇਸ ਦੀ ਸ਼ੁਰੂਆਤ ਵਿੱਚ ਲਿਖਿਆ ਕਿ ਸਿੱਖ ਧਰਮ ਅਤੇ ਗੁਰੂ ਗ੍ਰੰਥ ਸਾਹਿਬ ਦੁਨੀਆ ਨੂੰ ਖਾਸ ਸੁਨੇਹਾ ਦੇ ਸਕਦੇ ਹਨ। ਇਸ ਤੋਂ ਇਲਾਵਾ Toynbee ਦੇ ਜੀਵਨ ਨਾਲ ਜੁੜੀ ਇੱਕ ਅਜਿਹੀ ਘਟਨਾ ਸਾਹਮਣੇ ਆਉਂਦੀ ਹੈ, ਜਿਸ ਵਿੱਚ ਇੱਕ ਵਾਰ Toynbee ਦੀ ਮੁਲਾਕਾਤ ਇੱਕ ਅਮਰੀਕੀ ਔਰਤ ਨਾਲ ਹੋਈ। ਅਮਰੀਕੀ ਔਰਤ ਜਿਹੜੀ ਸੀ ਬੜੀ ਜਿਹੀ ਜਗਿਆਸੂ ਕਿਸਮ ਦੀ ਸੀ। ਉਸ ਨੂੰ ਇਹ ਜਾਣਨ ਦੀ ਚਾਅ ਸੀ ਕਿ ਕਿਉਂਕਿ Toynbee ਨੇ ਸਾਰੀ ਦੁਨੀਆ ਦਾ ਇਤਿਹਾਸ ਪੜ੍ਹਿਆ ਸੀ, ਤਾਂ ਉਸਨੇ Toynbee ਤੋਂ ਪੁੱਛ ਲਿਆ ਬੜੇ ਚਾਅ ਨਾਲ ਕਿ Toynbee ਜੀ, ਦੱਸੋ ਤਾਂ ਸਹੀ, ਦੁਨੀਆ ਵਿੱਚ ਸਭ ਤੋਂ ਸੁੰਦਰ ਵਿਅਕਤੀ ਕੌਣ ਹੈ ਅਤੇ ਸਭ ਤੋਂ ਭੈੜਾ ਜਾਂ ਭੱਦਾ ਵਿਅਕਤੀ ਕੌਣ ਹੈ? ਸ਼ਾਇਦ ਉਸ ਔਰਤ ਨੂੰ ਲੱਗਿਆ ਹੋਣਾ ਕਿ Toynbee ਜੀ ਕਿਸੇ ਹਿਸਟੋਰੀਕਲ ਫਿਗਰ ਬਾਰੇ ਦੱਸਣਗੇ, ਪਰ Toynbee ਜੀ ਨੇ ਇੱਕ ਪਲ ਰੁਕ ਕੇ ਆਪਣੀ ਚਤੁਰ ਮੁਸਕਾਨ ਨਾਲ ਉਸ ਵੱਲ ਦੇਖਿਆ ਤੇ ਫਿਰ ਬੜੇ ਆਰਾਮ ਨਾਲ ਜਵਾਬ ਦਿੱਤਾ ਕਿ ਸਭ ਤੋਂ ਸੁੰਦਰ ਇੱਕ ਖੁੱਲ੍ਹੀ ਦਾੜ੍ਹੀ ਵਾਲਾ ਪੂਰਾ ਗੁਰਸਿੱਖ ਹੈ, ਇੱਕ ਅਜਿਹਾ ਸਿੱਖ ਜੋ ਆਪਣੇ ਧਰਮ ਦੀ ਹਰ ਗੱਲ ਨੂੰ ਪੂਰੀ ਤਰ੍ਹਾਂ ਨਿਭਾਉਂਦਾ ਹੈ। ਫਿਰ Toynbee ਨੇ ਥੋੜ੍ਹਾ ਰੁਕ ਕੇ ਬੜੇ ਦਿਲਚਸਪ ਢੰਗ ਨਾਲ ਅਗਲੀ ਗੱਲ ਕਹੀ ਅਤੇ ਕਿਹਾ ਕਿ ਸਭ ਤੋਂ ਭੱਦਾ ਉਹ ਵਿਅਕਤੀ ਹੈ ਜਿਸ ਨੇ ਆਪਣੇ ਵਾਲ ਕਟਵਾ ਲਏ ਹੋਣ, ਸਿੱਖ ਹੁੰਦਿਆਂ ਆਪਣੇ ਵਾਲ ਕਟਵਾ ਲਏ ਹੋਣ। ਇਹ Toynbee ਦਾ ਜਵਾਬ ਸਿਰਫ ਮਜ਼ਾਕ ਨਹੀਂ ਸੀ, ਇਸ ਵਿੱਚ ਉਸ ਦਾ ਸਿੱਖ ਧਰਮ ਪ੍ਰਤੀ ਡੂੰਘਾ ਸਤਿਕਾਰ ਝਲਕਦਾ ਸੀ। ਉਹ ਮੰਨਦਾ ਸੀ ਕਿ ਇੱਕ ਗੁਰਸਿੱਖ ਜੋ ਆਪਣੇ ਵਾਲ ਅਤੇ ਦਾੜ੍ਹੀ ਨੂੰ ਗੁਰੂ ਦੀ ਦਿੱਤੀ ਸ਼ਾਨ ਵਜੋਂ ਸੰਭਾਲਦਾ ਹੈ, ਨਾ ਸਿਰਫ ਸਰੀਰਕ ਤੌਰ 'ਤੇ ਸੁੰਦਰ ਹੁੰਦਾ ਹੈ, ਸਗੋਂ ਉਸ ਦੀ ਰੂਹਾਨੀ ਤਾਕਤ ਅਤੇ ਇਮਾਨਦਾਰੀ ਉਸ ਨੂੰ ਅਸਲੀ ਸੁੰਦਰਤਾ ਦਿੰਦੀ ਹੈ। ਪਰ ਜਦੋਂ ਕੋਈ ਸਿੱਖ ਆਪਣੇ ਵਾਲ ਕਟਵਾ ਲੈਂਦਾ ਹੈ, ਤਾਂ Toynbee ਲਈ ਇਹ ਸਿਰਫ ਸ਼ਕਲ ਦਾ ਨੁਕਸਾਨ ਨਹੀਂ ਹੁੰਦਾ, ਬਲਕਿ ਇਹ ਗੁਰੂ ਨਾਲ ਕੀਤੀ ਵਚਨਬੱਧਤਾ ਤੋਂ ਮੂੰਹ ਮੋੜਨਾ ਹੁੰਦਾ ਹੈ, ਜੋ ਉਸ ਨੂੰ ਬਹੁਤ ਨਿਰਾਸ਼ਾਜਨਕ ਲੱਗਦਾ ਸੀ। ਅਖੀਰ Toynbee ਦੀ ਮੌਤ ਜਿਹੜੀ ਹੈ ਉਹ 22 ਅਕਤੂਬਰ 1975 ਨੂੰ ਹੋਈ, ਪਰ ਉਸ ਦੀਆਂ ਸਿੱਖਿਆਵਾਂ ਅੱਜ ਵੀ ਜਿਉਂਦੀਆਂ ਹਨ। ਉਹ ਸਾਨੂੰ ਸਿਖਾਉਂਦਾ ਹੈ ਕਿ ਆਪਣੀ ਵਿਰਾਸਤ ਨੂੰ ਸਮਝੋ, ਚੁਣੌਤੀਆਂ ਦਾ ਸਾਹਮਣਾ ਕਰੋ ਅਤੇ ਦੁਨੀਆ ਨੂੰ ਬਿਹਤਰ ਬਣਾਓ। ਇਹ ਸੀ ਇੱਕ ਇਤਿਹਾਸਕਾਰ ਦੀ ਕਹਾਣੀ ਜਿਸ ਨੇ ਸਿੱਖੀ ਅਤੇ ਸਿੱਖ ਧਰਮ ਦੀ ਮਹਾਨਤਾ ਨੂੰ ਵੀ ਸਲਾਮ ਕੀਤਾ। ਸੋ ਦੋਸਤੋ, ਤੁਹਾਨੂੰ Toynbee ਦਾ ਜੀਵਨ, ਉਸ ਦੇ ਵਿਚਾਰ ਅਤੇ ਸਿੱਖੀ ਪ੍ਰਤੀ ਜਿਹੜੀ ਉਹਦੀ ਭਾਵਨਾ ਹੈ, ਉਸ ਬਾਰੇ ਤੁਹਾਡੀ ਕੀ ਰਾਏ ਹੈ ਜਾਂ ਕੀ ਵਿਚਾਰ ਨੇ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।